ਟੌਰ ਸ਼ੌਕੀਨੀ ਲਾਈ ਸੋਹਣਿਓ, ਕਿੱਥੇ ਤਿਆਰੀ ਏ, ਅਸੀਂ ਚੱਲੇ ਆਂ ਮੇਲੇ ਵੇ ਤੈਨੂੰ ਕੀ ਬਿਮਾਰੀ ਏ। ਹਾਂਜੀ, ਇਹ ਮੇਲੇ ਲੱਗਦੇ ਹੁੰਦੇ ਸੀ, ਗੱਭਰੂ ਜਿਹੜੇ ਚਮਕ ਧਮਕ ਕੇ ਮੇਲਿਆਂ ਦੇ ਵਿੱਚ ਆਉਂਦੇ ਸੀ, ਤੁਰਲੇ ਵਾਲੀਆਂ ਪੱਗਾਂ ਬੰਨ੍ਹ ਕੇ, ਕੁੜਤੇ ਚਾਦਰੇ ਲਾ ਕੇ, ਤੇ ਉਸ ਤਰ੍ਹਾਂ ਮੇਲੇ ਦਾ ਜਿਹੜਾ ਇਹ ਬਹੁਤ ਜ਼ਿਆਦਾ ਜਸ਼ਨ ਮਨਾਇਆ ਜਾਂਦਾ ਸੀ। ਕਬੱਡੀਆਂ ਖੇਡੀਆਂ ਜਾਂਦੀਆਂ ਸੀ ਤੇ ਗਾਣੇ ਵਜਾਣੇ ਜਿਹੜੇ ਉਹਨਾਂ ਦੇ ਵੀ ਕੰਪੀਟੀਸ਼ਨ ਕਰੇ ਜਾਂਦੇ ਸੀ, ਬੋਲੀਆਂ, ਛਿੰਝਾਂ ਆਦਿ ਸਾਰਾ ਕੁਛ। ਆਜੋ ਆਪਾਂ ਸੁਣਦੇ ਹਾਂ ਰੱਲੇ ਵਾਲੇ ਬਾਵੇ ਦੀ ਕਲਮ ਦੇ ਵਿੱਚ ਜਿਹੜੇ ਉਹ ਕਬੱਡੀ ਦੇ ਗੱਭਰੂਆਂ ਦੇ ਨਾਂ ਪਰੋਏ ਨੇ। ਉਮੀਦ ਕਰਦਾ ਤੁਹਾਨੂੰ ਚੰਗੀ ਲੱਗੇਗੀ। ਕਹਿੰਦਾ, ਬੋਹੜਾਂ ਵਾਲੇ ਦੇ ਜਾਦੂ ਨਾਲ ਖੇਡਿਆ ਕਿਹੜਾ ਕਿਸੇ ਕੋਲੋਂ ਝੁਕਦਾ ਸੀ, ਫਿਰ ਪਿੰਡ ਆਪਣੇ ਦਾ ਨਾਂ ਚਮਕਾਇਆ, ਫਿਰਦਾ ਗੱਭਰੂ ਬੁੱਕਦਾ ਸੀ। ਬਾਹਠ ਪੈਂਹਠ ਕਿੱਲੋ ਵਿੱਚ ਰੱਲੇ ਵਾਲੇ ਲੱਖੇ ਦੇ ਚਰਚੇ ਪੂਰੇ ਸੀ, ਸਿਰੇ ਦੀਆਂ ਪਾਉਂਦਾ ਰੇਡਾਂ, ਜਾਫੀ ਕਰਦਾ ਦੂਹਰੇ ਸੀ। ਭਿੰਦਰ ਸੀਤੇ ਵਰਗਿਆਂ ਨਾਲ ਪੂਰੀ ਯਾਰੀ ਸੀ। ਕਬੱਡੀ ਵਿੱਚ ਮੱਲ ਕੌਰ ਨੇ ਵੀ ਵੱਡੀ ਮਾਰੀ ਸੀ। ਪਿੱਥੋਂ ਵਾਲੇ ਖਰਾਜੀ ਵਰਗੇ ਵੀ ਇਹਨਾਂ ਨਾਲ ਹੀ ਖੇਡੇ ਨੇ। ਬਰਨਾਲੇ ਵਾਲੇ ਬੈਲੀ ਨੇ ਵੀ ਕਹਿੰਦੇ ਕਹਾਉਂਦੇ ਰੇਡਰ ਕੀਤੇ ਟੇਢੇ ਨੇ। ਜੱਸੀ ਨੇ ਵੀ ਤਕੜੇ ਤਕੜੇ ਜਾਫੀ ਘੂਰੇ ਆ। ਗਗਨ ਦੇ ਵੀ ਅੱਜ ਕੱਲ੍ਹ ਚਰਚੇ ਪੂਰੇ ਆ। ਕਬੱਡੀ ਨੂੰ ਪਿਆਰ ਕਰਦਿਆਂ ਤੁਰ ਗਏ ਲੱਖੇ ਵਰਗੇ, ਨਾ ਜੋੜੇ ਪੈਸੇ ਧੇਲੇ ਨੇ। ਕਬੱਡੀ ਨੂੰ ਪਿਆਰ ਕਰਦਿਆਂ ਤੁਰ ਗਏ ਲੱਖੇ ਵਰਗੇ, ਨਾ ਜੋੜੇ ਪੈਸੇ ਧੇਲੇ ਨੇ। ਤਾਈਓਂ ਗੱਭਰੂ ਦੀ ਯਾਦ ਵਿੱਚ ਬਾਵਿਆ ਲੱਗਦੇ ਮੇਲੇ ਨੇ। ਤਾਈਓਂ ਗੱਭਰੂ ਦੀ ਯਾਦ ਵਿੱਚ ਬਾਵਿਆ ਲੱਗਦੇ ਮੇਲੇ ਨੇ। ਹਾਂਜੀ, ਉਮੀਦ ਕਰਦਾ ਤੁਹਾਨੂੰ ਇਹ ਕਲਮ ਦੇ ਵਿੱਚ ਪਰੋਏ ਹੋਏ ਉਹਨਾਂ ਗੱਭਰੂਆਂ ਦੇ ਨਾਂ ਜਿਹੜਾ ਤੁਹਾਨੂੰ ਪਸੰਦ ਆਏ ਹੋਣਗੇ ਤੇ ਉਹਨਾਂ ਦੀ ਯਾਦ ਵੀ ਜ਼ਰੂਰ ਆਈ ਹੋਊ, ਜਿਨ੍ਹਾਂ ਨੇ ਉਹਨਾਂ ਦੀਆਂ ਰੇਡਾਂ ਦੇਖੀਆਂ ਨੇ ਤੇ ਜਾਫੇ ਦੇਖੇ ਨੇ। ਹਾਂਜੀ, ਇਹ ਪਿੰਡ ਭੋਪਾਲ ਬਾਬਾ ਜੋਗੀ ਪੀਰ ਜੀ ਦਾ ਮੇਲਾ, ਜ਼ਿਲ੍ਹਾ ਮਾਨਸਾ। ਫਤਿਹ ਹੈ ਜੀ।